ਇਹ ਇੰਨੀਆਂ ਬੋਲੀਆਂ ਸਰਕਾਰਾਂ, ਨਾ ਪੰਜਾਬ ਦੀ ਸਰਕਾਰ ਨਾ ਸੈਂਟਰ ਦੀ ਸਰਕਾਰ, ਕੋਈ ਸਰਕਾਰ ਵੀ ਇਸ ਗੱਲ ਦੇ ਲਈ ਸੀਰੀਅਸ ਹੈ ਨਹੀਂ।
ਤੇ ਸਰਜੀਤ ਰੱਖੜ ਹੋਣੀ ਜਦੋਂ ਇਹਨਾਂ ਦੀ ਸਰਕਾਰ ਤੀ, ਉਹ ਤਾਂ ਇਹਨਾਂ ਨੇ ਬੇਅਦਬੀਆਂ ਕਰਾਈਆਂ ਨੇ, ਬਿਆਨ ਹੀ ਦਿੰਦੇ ਨੇ ਸਾਰੇ ਤਾਂ ਇਹ ਇਹ ਕਰਦੇ ਨੇ।
ਇਸੇ ਮੋਰਚੇ 'ਚ ਕਿਹਾ ਪਹੁੰਚੇ ਹੋਏ ਆ ਜੀ।
ਪਹੁੰਚੇ ਨੇ, ਉਹਨਾਂ ਦੇ ਮੂੰਹ ਤੇ ਕਹੂੰ ਮੈਂ, ਜਦੋਂ ਮੈਨੂੰ ਟਾਈਮ ਦੇ ਸਾਰਿਆਂ ਦੇ ਇਹਨਾਂ ਦੇ ਲਾਹ ਪਾ ਕਰੂੰਗਾ। ਜਦੋਂ ਇਹਨਾਂ ਨੇ ਇਹਨਾਂ ਦੀ ਸਰਕਾਰ ਸੀ ਉਦੋਂ ਕਿਉਂ ਨਹੀਂ ਬੋਲੇ? ਇਹਨਾਂ ਦੀ ਸਰਕਾਰ 'ਚ ਬਹੁਤ ਬੇਅਦਬੀਆਂ ਹੋਈਆਂ ਨੇ, ਅੱਜ ਇਹ ਸੱਚੇ ਸੁੱਚੇ ਬਣਦੇ ਫਿਰਦੇ ਨੇ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਮੈਂ ਕਮੇਟੀ ਬਣਾਈ ਆ ਵੀ ਲੋਕਾਂ ਦੀ ਰਾਏ ਲਊਂਗਾ। ਰਾਏ ਕਿਹਦੀ ਲੈਣੀ ਆ? ਅੱਜ ਸਾਰਾ ਸਰਬ ਧਰਮ ਸੰਮੇਲਨ ਹੋ ਰਿਹਾ, ਸਾਰੇ ਧਰਮਾਂ ਦੇ ਲੋਕ ਇੱਥੇ ਆਗੂ ਆ ਰਹੇ ਨੇ। ਇੱਥੇ ਆ ਕੇ ਕਮੇਟੀ ਭੇਜ ਕੇ ਉਹਨੂੰ ਪੁੱਛ ਲੈ ਵੀ ਕੀ ਚਾਹੁੰਦੇ ਨੇ ਇਹ। ਜਦੋਂ ਸਾਰੇ ਹੀ ਚਾਹੁੰਦੇ ਨੇ ਵੀ ਸਖਤ ਕਾਨੂੰਨ ਬਣੇ, ਘੱਟ ਤੋਂ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਵੇ ਨਾ। ਜਦੋਂ ਅਸੀਂ ਸਾਰੇ ਚਾਹੁੰਦੇ, ਫਿਰ ਕਿਹਦਾ ਉਹ ਮੰਗਦੇ ਫਿਰਦੇ ਨੇ, ਕਿਹਨੂੰ ਮਿਲੇ ਨੇ ਅੱਜ ਤੱਕ? ਜਿਹੜਾ ਹੈਗਾ ਕੋ ਕੋਟਕਪੂਰਾ ਬਹਿਬਲ ਕਾਂਡ ਦਸ ਸਾਲ ਹੋ ਰਹੇ ਨੇ, ਉੱਥੇ ਗੋਲੀਆਂ ਮਾਰ ਕੇ ਉਹ ਇਨਸਾਫ ਮੰਗਦੇ ਸੀ ਦਸ ਸਾਲਾਂ ਤੋਂ ਲਗਾਤਾਰ, ਉਹ ਵੀ ਇਨਸਾਫ ਹੀ ਮੰਗਦੇ ਸੀ ਨਾ। ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ, ਉਹਦਾ ਵੀ ਇਨਸਾਫ ਹਜੇ ਲੈਣ ਵਾਲਾ ਪਿਆ। ਕਦੋਂ ਦੇਣਗੇ, ਕਦੋਂ ਸਰਕਾਰਾਂ ਜਾਗਣਗੀਆਂ? ਇਹ ਲੋਕਾਂ ਨੇ ਤਾਂ ਹੀ ਬਣਾਏ ਸੀ ਬਾਨਵੇਂ ਵੀ ਇਹ ਸਾਨੂੰ ਇਨਸਾਫ ਦੇਣ। ਆਪ ਹੀ ਕਹਿੰਦੇ ਸੀ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਹੈਗੀ ਬੇਅਦਬੀਆਂ ਦਾ ਇਨਸਾਫ ਕਰ ਸਕਦੇ ਹਾਂ। ਫਿਰ ਚੌਵੀ ਘੰਟੇ ਜਦੋਂ ਉਹਨਾਂ ਦੀ ਸਰਕਾਰ ਖਤਮ ਹੋ ਗਈ ਉਦੋਂ ਆਉਣਗੇ। ਜੇ
ਬਾਈ ਚਾਂਸ ਰੈਲੀ ਹੋਵੇ ਨਾ ਜੀ, ਹੁਣ ਨੂੰ ਇੱਥੇ ਗਾਹ ਪਿਆ ਹੁੰਦਾ। ਲੋਕਾਂ ਨੂੰ ਗੁਰੂ ਨਾਲ ਪਿਆਰ ਹੀ ਹੈ ਨਹੀਂ।
ਇਹ ਲੋਕ ਜਾਗਦੇ ਨੇ, ਕੋਈ ਗੱਲ ਨਹੀਂ, ਬਹੁਤਾ ਟਾਈਮ ਨਹੀਂ ਹੈਗਾ ਇਹਨਾਂ ਦਾ। ਲੋਕ ਜਿਵੇਂ ਲੋ ਦੂਜੇ ਨੂੰ ਘਰੇ ਬਿਠਾਇਆ, ਇਹਨਾਂ ਨੂੰ ਬਿਠਾ ਦੇਣਗੇ ਜੇ ਨਹੀਂ ਕਰਦੇ।
ਪਰ ਉਹ ਇਹ ਕਹਿੰਦੇ ਆ ਜੀ, ਉਹ ਕਹਿੰਦੇ ਜੇ ਤੁਸੀਂ ਸਾਨੂੰ ਕਹਿੰਦੇ ਹੋ ਸਰਕਾਰਾਂ ਦੇ ਬੰਦੇ ਕਹਿੰਦੇ, ਉਹ ਕਹਿੰਦੇ ਤੁਹਾਡੇ ਪੰਥਕ ਲੀਡਰ ਕਿਹੜੇ ਇੱਥੇ ਦਿਖਦੇ ਆ? ਤੁਹਾਡੇ ਪੰਥਕ ਆਗੂ, ਤੁਹਾਡੇ ਜਥੇਦਾਰ, ਤੁਹਾਡੇ ਪ੍ਰਧਾਨ ਜਾਂ ਹੋਰ ਧਾਰ ਜਿਹੜੀਆਂ ਹੁਣ ਨਵੀਆਂ ਪਾਰਟੀਆਂ ਬਣੀਆਂ ਜੀ, ਉਹਨਾਂ ਦੇ ਆਗੂ ਕਿੱਥੇ ਨੇ ਜੀ?
ਇਹ ਸਰਕਾਰ ਤਾਂ ਉਹਨਾਂ ਦੀ ਆ ਨਾ, ਕਾਨੂੰਨ ਤਾਂ ਸਰਕਾਰ ਨੇ ਬਣਾਉਣਾ, ਲੀਡਰਾਂ ਨੇ ਤਾਂ ਨਹੀਂ ਬਣਾਉਣਾ।
ਜਿਵੇਂ ਬਰਗਾੜੀ ਦੇ ਵਿੱਚ ਇਕੱਠ ਹੋਇਆ ਤਾਂ ਜੀ ਉਵੇਂ ਇਕੱਤਰ ਤਾਂ ਇਕੱਠ ਨਜ਼ਰ ਨਹੀਂ ਆ ਰਿਹਾ ਬਾਬਾ ਜੀ, ਉਹਨੂੰ ਕਿਸ ਤਰ੍ਹਾਂ ਮੰਨਦੇ ਹੋ? ਹੁਣ ਚਲੋ ਜਿਹੜੀ ਹੈਗੀ ਆ ਲੋਕਾਂ ਨੂੰ ਕੱਢ ਕੱਢ ਕੇ ਲਿਆਉਣਾ ਪੈਂਦਾ,
ਬਾਹਲੇ ਇਕੱਠ ਨਾਲ ਕੀ ਹੋ ਜਾਊਗਾ? ਇਕੱਠ ਕਿਸਾਨੀ ਮੋਰਚੇ ਥੋੜ੍ਹਾ ਹੋਇਆ, ਸ਼ੰਭੂ ਮੋਰਚੇ ਤੇ ਇਕੱਠ ਥੋੜ੍ਹਾ ਸੀ, ਖਨੌਰੀ ਥੋੜ੍ਹਾ ਇਕੱਠ ਸੀਗਾ, ਚਾਰ ਚਾਰ ਕਿਲੋਮੀਟਰ ਦੇ ਉੱਤੇ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਉੱਥੇ ਕੀ ਬਣ ਗਿਆ?
ਤੇ ਕਦੋਂ ਤੱਕ ਬੈਠੇ ਰਹਿਣਗੇ? ਜਦੋਂ ਤੱਕ ਇਹਨਾਂ ਦੇ ਸਵਾਸਾਂ ਨੂੰ ਉਡੀਕੀਏ ਜੀ ਫਿਰ ਆਪਾਂ ਗੁਰਜੀਤ ਸਿੰਘ ਜੀ ਦੇ। ਸਮਾਣਾ ਟਾਵਰ ਮੋਰਚੇ ਦੇ ਵਿੱਚ ਬਾਬਾ raja raj singh ਜੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ।
ਇੱਕ ਸਾਲ ਹੋ ਗਿਆ ਬਾਬਾ ਜੀ ਅੱਜ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਜਾਪ ਰਿਹਾ, ਕਿਉਂਕਿ ਵਿੱਚ ਸਰਕਾਰ ਨੇ ਸਿਲੈਕਟ ਕਮੇਟੀ ਚਾਹੇ ਬਣਾਤੀ ਸੀਗੀ। ਅੱਜ ਇਹ ਵੀ ਪਤਾ ਲੱਗਦਾ ਜੀ ਵੀ ਜਿਹੜੀਆਂ ਸੰਗਤਾਂ ਨੇ ਆਉਣਾ ਸੀ ਉਹਨਾਂ ਲਈ ਪਾਣੀ ਦੀ ਸਪਲਾਈ ਵੀ ਇੱਥੇ ਬੰਦ ਕਰ ਦਿੱਤੀ ਗਈ, ਬਾਥਰੂਮਾਂ ਦਾ ਪਾਣੀ ਬੰਦ ਕਰ ਦਿੱਤਾ ਗਿਆ ਜੀ।
ਪਿਛਲੇ ਵਾਰ ਵੀ ਬੰਦ ਹੋਇਆ।
ਇਹ ਦੇਖੋ, ਇਹ ਚੰਗੀ ਗੱਲ ਨਹੀਂ ਹੈਗੀ।
ਇੱਕ ਸਾਲ ਤੋਂ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਚੜ੍ਹਿਆ, ਅੱਜ ਪੂਰਾ ਸਾਲ ਹੋ ਗਿਆ। ਸੰਗਤ ਇਹੀ ਚਾਹੁੰਦੀ ਹੈ ਵੀ ਬੇਅਦਬੀਆਂ ਦਾ ਜਿਹੜਾ ਹੈਗਾ ਕਾਨੂੰਨ ਸਖਤ ਬਣੇ।
ਹੂੰ
ਇੱਕ ਪਾਸੇ ਭਗਵੰਤ ਮਾਨ ਕਹਿੰਦਾ ਮੈਂ ਕਮੇਟੀ ਬਣਾਈ ਆ ਵੀ ਲੋਕਾਂ ਦੀ ਰਾਏ ਲਊਂਗਾ। ਰਾਏ ਕਿਹਦੀ ਲੈਣੀ ਆ? ਅੱਜ ਸਾਰਾ ਸਰਬ ਧਰਮ ਸੰਮੇਲਨ ਹੋ ਰਿਹਾ, ਸਾਰੇ ਧਰਮਾਂ ਦੇ ਲੋਕ ਇੱਥੇ ਆਗੂ ਆ ਰਹੇ ਨੇ। ਇੱਥੇ ਆ ਕੇ ਕਮੇਟੀ ਭੇਜ ਕੇ ਉਹਨੂੰ ਪੁੱਛ ਲੈ ਵੀ ਕੀ ਚਾਹੁੰਦੇ ਨੇ ਇਹ।
ਹੂੰ
ਜਦੋਂ ਸਾਰੇ ਹੀ ਚਾਹੁੰਦੇ ਨੇ ਵੀ ਸਖਤ ਕਾਨੂੰਨ ਬਣੇ, ਘੱਟ ਤੋਂ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਵੇ ਨਾ। ਜਦੋਂ ਅਸੀਂ ਸਾਰੇ ਸੁਣਾ ਫਿਰ ਕਿਹਦਾ ਉਹ ਮੰਗਦੇ ਫਿਰਦੇ ਨੇ, ਕਿਹਨੂੰ ਮਿਲੇ ਨੇ ਅੱਜ ਤੱਕ ਦੱਸਣ ਦਾ ਸਹੀ। ਇਸ ਕਰਕੇ ਸਖਤ ਕਾਨੂੰਨ ਬਣਾਉਣਾ ਚਾਹੀਦਾ। ਤਾਂ ਸਾਲ ਹੀ ਹੋਇਆ ਸਾਨੂੰ ਉੱਥੇ, ਪੌਣੇ ਤਿੰਨ ਸਾਲ ਹੋ ਗਏ ਬੰਦੀ ਸਿੰਘਾਂ ਦੀ ਰਿਹਾਈ ਨੂੰ, ਪੌਣੇ ਤਿੰਨ ਸਾਲ ਲੈ ਕੇ ਇਹੀ ਸਾਡੀ ਮੰਗ ਆ। ਉੱਥੇ ਜਿਹੜੀ ਮੰਗ ਉਰੇ ਰੱਖੀ ਆ, ਇਹ ਵੀ ਉੱਥੇ ਮੰਗ ਹੈਗੀ ਆ ਬੰਦੀ ਸਿੰਘਾਂ ਦੀ ਰਿਹਾਈ ਦੀ ਆ। ਤੇ ਕੱਲ੍ਹ ਨੂੰ ਜਿਹੜਾ ਹੈਗਾ ਕੋ ਕੋਟਕਪੂਰਾ ਬਹਿਬਲ ਕਾਂਡ ਦਸ ਸਾਲ ਹੋ ਰਹੇ ਨੇ, ਉੱਥੇ ਗੋਲੀਆਂ ਮਾਰ ਕੇ ਉਹ ਇਨਸਾਫ ਮੰਗਦੇ ਸੀ ਦਸ ਸਾਲਾਂ ਤੋਂ ਲਗਾਤਾਰ, ਉਹ ਵੀ ਇਨਸਾਫ ਹੀ ਮੰਗਦੇ ਸੀ ਨਾ। ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ, ਉਹਦਾ ਵੀ ਇਨਸਾਫ ਅਜੇ ਲੈਣ ਵਾਲਾ ਪਿਆ। ਕਦੋਂ ਦੇਣਗੇ, ਕਦੋਂ ਸਰਕਾਰਾਂ ਜਾਗਣਗੀਆਂ? ਇਹ ਲੋਕਾਂ ਨੇ ਤਾਂ ਹੀ ਬਣਾਏ ਸੀ ਬਾਨਵੇਂ ਵੀ ਇਹ ਸਾਨੂੰ ਇਨਸਾਫ ਦੇਣ। ਆਪ ਹੀ ਕਹਿੰਦੇ ਸੀ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਹੈਗੀ ਬੇਅਦਬੀਆਂ ਦਾ ਇਨਸਾਫ ਕਰ ਸਕਦੇ ਹਾਂ। ਫਿਰ ਚੌਵੀ ਘੰਟੇ ਜਦੋਂ ਉਹਨਾਂ ਦੀ ਸਰਕਾਰ ਖਤਮ ਹੋ ਗਈ ਉਦੋਂ ਆਉਣਗੇ, ਕਦੋਂ ਆਉਣਗੇ ਚੌਵੀ ਘੰਟੇ?
ਕੁੰਵਰ ਵਿਜੇ ਪ੍ਰਤਾਪ ਇਸੇ ਕਰਕੇ ਲਿਆਂਦਾ ਸੀ ਜੀ ਸਾਹਮਣੇ।
ਉਹੀ ਤਾਂ ਗੱਲ ਵੀ ਜੇ ਕਦੋਂ ਆਉਣਗੇ ਚੌਵੀ ਘੰਟੇ, ਗੱਲਾਂ ਹੀ ਨੇ ਸਾਰਾ। ਜਿਹੜਾ ਕੋਈ ਆਉਂਦਾ ਬੇਅਦਬੀਆਂ ਦੇ ਉੱਤੇ ਸਿਆਸਤ ਕਰਦਾ, ਚਾਹੇ ਕਾਂਗਰਸ ਹੋਵੇ ਚਾਹੇ ਇਹ ਆਪ ਵਾਲੇ ਹੋਣ, ਇਹਨਾਂ ਨੇ ਸਿਆਸਤ ਕੀਤੀ ਆ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ ਹੱਥ ਦੇ ਵਿੱਚ ਸੌਹਾਂ ਖਾਧੀਆਂ। ਇਹਨਾਂ ਨੇ ਵੀ ਕਿਹਾ ਸੀ ਚੌਵੀ ਘੰਟਿਆਂ ਦੇ ਵਿੱਚ ਜਿਹੜਾ ਹੈ ਬੇਅਦਬੀ ਦੇ ਮਸਲੇ ਹੱਲ ਕਰਾਂਗੇ, ਪਰ ਕਰਨੇ ਕਰਾਉਣੇ ਕਿਸੇ ਨੇ ਨਹੀਂ। ਸਿਰਫ ਆਪਦੀਆਂ ਕੁਰਸੀਆਂ ਦੇ ਉੱਤੇ ਜਦੋਂ ਬਿਰਾਜਮਾਨ ਹੋਇਆ ਸਰ, ਫਿਰ ਉਦੋਂ ਮੁੱਦੇ ਭੁੱਲ ਜਾਂਦੇ ਨੇ, ਸਾਰਾ ਕੁਝ ਭੁੱਲ ਜਾਂਦਾ। ਇਸ ਕਰਕੇ ਇਹ ਲੋਕ ਜਾਗਦੇ ਨੇ, ਕੋਈ ਗੱਲ ਨਹੀਂ, ਬਹੁਤਾ ਟਾਈਮ ਨਹੀਂ ਹੈਗਾ ਇਹਨਾਂ ਦਾ। ਲੋਕ ਜਿਵੇਂ ਲੋ ਦੂਜੇ ਨੂੰ ਘਰੇ ਬਿਠਾਇਆ, ਇਹਨਾਂ ਨੂੰ ਬਿਠਾ ਦੇਣਗੇ ਜੇ ਨਹੀਂ ਕਰਦੇ ਬੰਦ।
ਪਰ ਪਰ ਉਹ ਇਹ ਕਹਿੰਦੇ ਆ ਜੀ, ਉਹ ਕਹਿੰਦੇ ਜੇ ਤੁਸੀਂ ਸਾਨੂੰ ਕਹਿੰਦੇ ਹੋ ਸਰਕਾਰਾਂ ਦੇ ਬੰਦੇ ਕਹਿੰਦੇ, ਉਹ ਕਹਿੰਦੇ ਤੁਹਾਡੇ ਪੰਥਕ ਲੀਡਰ ਕਿਹੜੇ ਇੱਥੇ ਦਿਖਦੇ ਆ? ਤੁਹਾਡੇ ਪੰਥਕ ਆਗੂ, ਤੁਹਾਡੇ ਜਥੇਦਾਰ, ਤੁਹਾਡੇ ਪ੍ਰਧਾਨ ਜਾਂ ਹੋਰ ਧਾਰ ਜਿਹੜੀਆਂ ਹੁਣ ਨਵੀਆਂ ਪਾਰਟੀਆਂ ਬਣੀਆਂ ਜੀ, ਉਹਨਾਂ ਦੇ ਆਗੂ ਕਿੱਥੇ ਨੇ ਜੀ? ਉਹ ਤਾਂ ਇਹ ਕਹਿੰਦੇ ਵੀ ਅਸੀਂ ਪੰਥਕ ਆ, ਅਸੀਂ ਤਾਂ ਕਹਿੰਦੇ ਇਹ ਵੀ ਨਹੀਂ ਹੈਗੇ ਵੀ ਹਾਂ ਭਾਈ ਸਾਡੀ ਪਾਰਟੀ ਪੰਥਕ ਹੈ।
ਤੇ ਸਰਕਾਰ ਤਾਂ ਉਹਨਾਂ ਦੀ ਆ ਨਾ, ਕਾਨੂੰਨ ਤਾਂ ਸਰਕਾਰ ਨੇ ਬਣਾਉਣਾ, ਲੀਡਰਾਂ ਨੇ ਤਾਂ ਨਹੀਂ ਬਣਾਉਣਾ।
ਹੂੰ
ਜਿਹਦੇ ਕੋਲੇ ਪਾਵਰ ਹੋਊ ਉਹੀ ਬਣਾਊ ਕਾਨੂੰਨ। ਫਿਰ ਬਣਾਉਣ, ਫਿਰ ਉਹਨਾਂ ਤੋਂ ਕੀ ਲੈਣਾ ਇਹਨਾਂ ਨੇ?
ਉਹ ਕਹਿੰਦੇ ਤੁਹਾਡੇ ਜਦ ਅਸੀਂ ਉਹ ਮੰਗਦੇ ਆ ਜੀ, ਸੁਝਾਅ ਮੰਗਦੇ ਆ, ਕਈ ਤੁਹਾਡੇ ਲੀਡਰ ਕਹਿ ਦਿੰਦੇ ਆ ਬਈ ਨਹੀਂ ਇਹਦੇ ਤੇ ਨਹੀਂ ਬਣਨਾ ਚਾਹੀਦਾ, ਇਹ ਤਾਂ ਗਲਤ ਹੋ ਜਾਊਗਾ ਜੀ, ਇਸ ਤਰ੍ਹਾਂ ਹੋ ਜਾਊਗਾ।
ਜਿਹੜਾ ਲੀਡਰ ਕਹਿੰਦਾ ਵੀ ਇਹ ਤੇ ਨਹੀਂ ਬਣਨਾ ਚਾਹੀਦਾ, ਉਹਨਾਂ ਦੇ ਨਾਂ ਜਨਤਕ ਕਰ ਦੇਣਾ।
ਹੂੰ
ਲੋਕਾਂ ਨੂੰ ਕਿਉਂ ਗੁੰਮਰਾਹ ਕੀਤਾ? ਸਾਰੇ ਇਹੀ ਚਾਹੁੰਦੇ ਨੇ ਵੀ ਹਰੇਕ ਇਹਦੇ ਉੱਤੇ ਜਿਹੜੀ ਹੈਗਾ ਕਾਨੂੰਨ ਬਣਨਾ ਚਾਹੀਦਾ।
ਹੂੰ
ਜਦੋਂ ਅਸੀਂ ਮੰਗ ਕਰ ਰਹੇ ਹਾਂ, ਸਾਰੀਆਂ ਇੱਥੇ ਲੋਕ ਆ ਜਾਣਗੇ। ਲੋਕ ਸਾਰਾ ਕੁਝ ਚਾਹੁੰਦੇ ਨੇ। ਦੇਖੋ, ਕੱਲ੍ਹ ਵੀ ਇੱਕ ਬੇਅਦਬੀ ਦੀ ਘਟਨਾ ਹੋਈ ਆ, ਜੈਤੋ ਦੇ ਕੋਲੇ ਪਿੰਡ ਆ ਇੱਕ, ਗੁਟਕਾ ਸਾਹਿਬ ਦੇ ਜਿਹੜੇ ਅੰਕ ਖਿਲਾਰ ਕੇ ਸੁੱਟੇ ਗਏ ਨੇ, ਉੱਥੇ ਪਿਓ ਪੁੱਤ ਫੜੇ ਨੇ।
ਹਾਂਜੀ ਹਾਂਜੀ ਹਾਂਜੀ।
ਨਿੱਤ ਰੋਜ਼ ਇਹ ਬੇਅਦਬੀਆਂ ਹੋ ਰਹੀਆਂ, ਇਹਨੂੰ ਰੋਕਣ ਵਾਸਤੇ ਫਿਰ ਕਾਨੂੰਨ ਤਾਂ ਬਣਾਉਣਾ ਚਾਹੀਦਾ ਨਾ। ਜਦੋਂ ਇਹਨਾਂ ਕੋਲੇ ਤਾਕਤ ਆ, ਜੇ ਨਹੀਂ ਬਣਾਉਂਦੇ, ਲੋਕ ਜਾਗਦੇ ਨੇ।
ਇਹਨਾਂ ਨੂੰ ਹੁਣੀ ਦੱਸ ਦੇਣਗੇ, ਤਰਨ ਤਾਰਨ ਨਹੀਂ ਪਤਾ ਲੱਗ ਜੂ ਇਹਨਾਂ ਨੂੰ।
ਪਰ ਜਿਵੇਂ ਬਰਗਾੜੀ ਦੇ ਵਿੱਚ ਇਕੱਠ ਹੋਇਆ ਤਾਂ ਜੀ ਉਵੇਂ ਇਕੱਤਰ ਤਾਂ ਇਕੱਠ ਨਜ਼ਰ ਨਹੀਂ ਆ ਰਿਹਾ। ਬਾਬਾ ਜੀ, ਉਹਨੂੰ ਕਿਸ ਤਰ੍ਹਾਂ ਮੰਨਦੇ ਹੋ? ਹੁਣ ਚਲੋ ਜਿਹੜੀ ਹੈਗੀ ਆ ਲੋਕਾਂ ਨੂੰ ਕੱਢ ਕੱਢ ਕੇ ਲਿਆਉਣਾ ਪੈਂਦਾ, ਪਰ ਜੇ ਕਿਸੇ ਕਹਿੰਦੇ ਇੱਥੇ ਅਖਾੜਾ ਲੱਗਣਾ ਹੁੰਦਾ, ਕੰਜਰੀਆਂ ਨਚਾਉਣੀਆਂ ਹੁੰਦੀਆਂ ਜੀ, ਜਗ੍ਹਾ ਉਹ ਬਾਹਰ ਵੀ ਭਰੀ ਵੀ ਹੋਣੀ ਸੀ ਜੀ ਕਹਿੰਦੇ।
ਤੇ ਬਾਹਲੇ ਇਕੱਠ ਨਾਲ ਕੀ ਹੋ ਜਾਊਗਾ?
ਹੂੰ
ਇਕੱਠ ਕਿਸਾਨੀ ਮੋਰਚੇ ਥੋੜਾ ਹੋਇਆ, ਸੰਭੂ ਮੋਰਚੇ ਤੇ ਇਕੱਠ ਥੋੜਾ ਸੀ, ਖਨੌਰੀ ਥੋੜਾ ਇਕੱਠ ਸੀਗਾ, ਚਾਰ ਚਾਰ ਕਿਲੋਮੀਟਰ ਦੇ ਉੱਤੇ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਉੱਥੇ ਕੀ ਬਣ ਗਿਆ?
ਹੂੰ
ਜਦੋਂ ਸਰਕਾਰ ਕਰਨਾ ਚਾਹੇ ਨਾ ਫਿਰ ਉਹ ਬਿਨਾਂ ਇਕੱਠ ਤੋਂ ਹੀ ਕਰ ਦਿੰਦੀ ਆ, ਜੇ ਨਾ ਕਰਨਾ ਚਾਹੇ ਚਾਹੇ ਜਿੰਨਾ ਮਰਜ਼ੀ ਕੋਈ ਵੱਡਾ ਇਕੱਠ ਕਰ ਲਓ, ਧਰਨੇ ਲਾ ਕੇ ਬਹਿ ਜਾਓ, ਕੁਛ ਨਹੀਂ ਮੁੱਲ ਪੈਂਦਾ। ਇਹ ਸਰਕਾਰਾਂ ਨੇ ਜਦੋਂ ਕਹਿੰਦੇ ਕਰਨ ਤੇ ਆਉਣਾ ਫਿਰ ਮਿੰਟ ਲੱਗਦਾ ਇੱਕ, ਫਿਰ ਗੌਰਮੈਂਟ ਕਹਿੰਦੇ ਨੇ ਇਹਨੂੰ।
ਐਮਐਲਏ ਦੀ ਜੇ ਬਾਈ ਚਾਂਸ ਰੈਲੀ ਹੋਵੇ ਨਾ ਜੀ, ਹੁਣ ਨੂੰ ਇੱਥੇ ਗਾਹ ਪਿਆ ਹੁੰਦਾ।
ਜੇ ਉਹ
ਲੋਕਾਂ ਨੂੰ ਗੁਰੂ ਨਾਲ ਪਿਆਰ ਹੀ ਹੈ ਨਹੀਂ।
ਬਾਕੀ ਸਾਂਝੇ ਬਾਬੇ ਨੂੰ ਕੋਈ ਨਹੀਂ ਰੋਂਦਾ, ਜਦੋਂ ਆਪਦੇ ਪੇਟ ਦਾ ਸਵਾਲ ਹੋਵੇ ਨਾ।
ਬਿਲਕੁਲ।
ਹੁਣ ਉੱਥੇ ਜ਼ਮੀਨਾਂ ਲੈਣ ਜਾਣਾ ਸੀਗਾ ਵੀ ਸਾਡੀਆਂ ਖੱਦ ਖੋਹ ਲੈਣਗੇ, ਐਮ ਐਸ ਪੀ ਲੈਣੀ ਆ ਅਸੀਂ, ਉੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿਵੇਂ ਗਏ ਨੇ। ਇਹ ਸਾਂਝਾ ਬਾਬਾ ਉਹ ਸਿੱਧਾ ਰੋਂਦਾ।
ਪਰ ਹਰੇਕ ਦੁੱਖ ਸੁੱਖ ਹਰੇਕ ਪ੍ਰੋਗਰਾਮ ਹੋਣਾ ਜੀ, ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਹਾਰਾ ਲੈਂਦੇ ਆ ਜੀ। ਅੱਜ ਇੰਨਾ ਕੁਝ ਹੋ ਰਿਹਾ, ਪਰ ਫਿਰ ਇਹ ਇੱਕ ਵਿਚਾਰਨ ਦਾ ਗੱਲ ਤਾਂ ਹੈ ਨਾ ਜੀ।
ਇਹ ਸਾਰਿਆਂ ਨੂੰ ਆਉਣਾ ਚਾਹੀਦਾ, ਹਰੇਕ ਦਾ ਫਰਜ਼ ਬਣਦਾ, ਆਲੇ ਦੁਆਲੇ ਸੰਗਤਾਂ, ਇਕੱਲੇ ਸਮਾਣੇ ਦੇ ਲੋਕ ਆ ਜਾਣਾ,
ਹੂੰ
ਸਮਾਣਾ ਕਿਹੜਾ ਛੋਟਾ ਗਾ, ਇੱਥੇ ਦੇ ਲੋਕ ਆ ਜਾਣਾ, ਉਹ ਵੀ ਆ ਜਾਣਾ।
ਅਸੀਂ ਸਮਾਣੇ ਦੇ ਆ ਜੀ, ਇੱਥੇ ਕੋਈ ਨਹੀਂ ਆਉਂਦਾ।
ਇੱਥੇ ਕਿਹੜਾ ਇੱਥੇ ਕਿਹੜਾ ਕੋਈ ਇਹਨਾਂ ਨੇ ਰੋਜ਼ ਦਾ ਵੀ ਰੱਖਿਆ ਤੁਸੀਂ ਇੱਥੇ ਆਓ। ਅੱਜ ਸਾਲ ਬਾਅਦ ਇਕੱਠ ਹੋਇਆ ਜਾਂ ਮਹੀਨੇ ਬਾਅਦ ਇਕੱਠ ਹੁੰਦਾ ਹੋਊ ਇੱਥੇ, ਉਦਣ ਤਾਂ ਆਉਣਾ ਚਾਹੀਦਾ ਨਾ ਇੱਕ ਦਿਨ। ਬਸ
ਤੁਹਾਨੂੰ ਕੀ ਲੱਗਦਾ ਜੀ ਬਣਾਉਣਗੇ? ਇਹਨਾਂ ਮਨਸ਼ਾ ਹੈਗੀ ਸਰਕਾਰ ਦੀ, ਲੱਗਦੀ ਕਲੀਅਰ ਜੀ?
ਕੋਈ ਮਨਸਾ ਸਾਨੂੰ ਦੀਂਦੀ ਨਹੀਂ ਹੈਗੀ, ਜੇ ਬਣਾਉਣਾ ਹੁੰਦਾ ਬਣਾ ਦਿੰਦੇ,
ਹੂੰ
ਕੋਈ ਸਾਨੂੰ ਲੱਗਦਾ ਨਹੀਂ ਹੈਗਾ। ਇਹ ਤਾਂ ਦਸ ਸਾਲਾਂ ਤੋਂ ਲਗਾਤਾਰ ਇਹੀ ਚੱਲ ਚੱਲਦਾ ਰਿਹਾ ਵੀ ਬੇਅਦਬੀਆਂ ਦੇ ਕਾਨੂੰਨ ਬਣਾਓ, ਨਹੀਂ ਬਣਾ ਰਹੇ।
ਤੇ ਕਦੋਂ ਤੱਕ ਬੈਠੇ ਰਹਿਣਗੇ? ਜਦੋਂ ਤੱਕ ਇਹਨਾਂ ਦੇ ਸਵਾਸਾਂ ਨੂੰ ਉਡੀਕੀਏ ਜੀ ਫਿਰ ਆਪਾਂ ਗੁਰਜੀਤ ਸਿੰਘ ਜੀ ਦੇ।
ਇਹ ਤਾਂ ਹੁਣ ਦੇਖੋ ਉਹਨਾਂ ਦਾ ਦਰੜਾ, ਉਹਨਾਂ ਦਾ ਜਿਹੜਾ ਨਿਸ਼ਠਾ ਉਹਨੇ ਪੂਰਾ ਕਰਿਆ ਹੋਇਆ, ਉੱਤੇ ਬੈਠੇ ਨੇ, ਉਹਨਾਂ ਨੇ ਕਹਿਤਾ ਵੀ ਮੇਰੀ ਜਾਨ ਦੀ ਮੈਂ ਜਾਨ ਦੇ ਸਕਦਾ ਪਰ ਥੱਲੇ ਨਹੀਂ ਉਤਰਨਾ। ਇਹ ਸੰਗਤਾਂ ਨੂੰ ਚਾਹੀਦਾ ਵੀ ਆਪਾਂ ਨੇ ਉਸ ਦਾ ਸਾਥ ਦੇਣਾ ਜਾਂ ਨਹੀਂ ਦੇਣਾ। ਅਸੀਂ ਤਾਂ ਆ ਗਏ, ਅਸੀਂ ਤਾਂ ਪਹੁੰਚ ਗਏ, ਅਸੀਂ ਤਾਂ ਉੱਥੇ ਹੀ ਬੈਠੇ ਹਾਂ, ਅਸੀਂ ਤਾਂ ਘਰੇ ਜਾਂਦੇ ਕੋਈ ਨਹੀਂ, ਅਸੀਂ ਤਾਂ ਉੱਥੇ ਮੋਰਚਿਆਂ 'ਤੇ ਹੀ ਬੈਠੇ ਹਾਂ ਉੱਦਣ ਦੇ। ਪਹਿਲਾਂ ਕਿਸਾਨੀ ਮੋਰਚੇ ਦੇ, ਉਦੋਂ ਬਰਗਾੜੀ ਮੋਰਚਾ ਲੱਗਿਆ ਰਿਹਾ, ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਲੱਗਿਆ ਰਿਹਾ, ਫਿਰ ਕਿਸਾਨੀ ਮੋਰਚਾ ਲੱਗਿਆ, ਫਿਰ ਆ ਸੰਭੂ ਵਾਲਾ ਮੋਰਚਾ ਲੱਗਿਆ, ਫਿਰ ਉਹ ਬੰਦੀ ਸਿੰਘ ਵਾਲਾ ਮੋਰਚਾ ਲੱਗਿਆ, ਇੱਥੇ ਮੋਰਚਾ। ਅਸੀਂ ਤਾਂ ਉੱਥੇ ਬੈਠੇ ਹੀ ਹਾਂ, ਅਸੀਂ ਤਾਂ ਘਰੇ ਗਏ ਨਹੀਂ। ਅਸੀਂ ਸਾਲ ਸਾਲ ਛੇ ਮਹੀਨੇ ਜਾਂਦੇ ਨਹੀਂ ਹੈਗੇ, ਹੁਣ ਵੀ ਦੋ ਮਹੀਨਿਆਂ ਬਾਅਦ ਜਾ ਜਾ ਕੇ ਆਉਣਾ ਘਰੇ।
ਹੂੰ ਹੂੰ ਠੀਕ ਹੈ। ਤੁਸੀਂ
ਤੇ ਹਰੇਕ ਦਾ ਫਰਜ਼ ਬਣਦਾ ਨਾ ਸਾਥ ਦੇਣ ਦਾ।
ਅੰਨੀਆਂ ਬੋਲੀਆਂ ਸਰਕਾਰਾਂ ਨੂੰ ਬੇਅਦਬੀ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ, ਬਣਾਉਣਾ ਹੀ ਨਹੀਂ ਚਾਹੁੰਦੀਆਂ ਉਹ ਕਹਿੰਦੇ। ਸੁਰਜੀਤ ਰੱਖੜਾ ਜੀ ਨੇ ਕਿਹਾ ਜੀ ਇਹ ਗੱਲ,
ਤੇ ਸਰਜੀਤ ਰੱਖੜ ਹੋਣੀ ਜਦੋਂ ਇਹਨਾਂ ਦੀ ਸਰਕਾਰ ਤੀ, ਉਹ ਤਾਂ ਇਹਨਾਂ ਨੇ ਬੇਅਦਬੀਆਂ ਕਰਾਈਆਂ ਨੇ, ਬਿਆਨ ਹੀ ਦਿੰਦੇ ਨੇ ਸਾਰੇ, ਤਾਂ ਇਹ ਇਹ ਕਰਦੇ ਨੇ।
ਇਸੇ ਮੋਰਚੇ 'ਚ ਕਿਹਾ ਪਹੁੰਚੇ ਹੋਏ ਆ ਜੀ।
ਪਹੁੰਚੇ ਨੇ ਉਹਨਾਂ ਦੇ ਮੂੰਹ ਤੇ ਕਹੂੰ ਮੈਂ, ਜਦੋਂ ਮੈਨੂੰ ਟਾਈਮ ਦੇ ਸਾਰਿਆਂ ਦੇ ਇਹਨਾਂ ਦੇ ਲਾਹ ਪਾ ਕਰੂੰਗਾ। ਜਦੋਂ ਇਹਨਾਂ ਨੇ ਇਹਨਾਂ ਦੀ ਸਰਕਾਰ ਸੀ ਉਦੋਂ ਕਿਉਂ ਨਹੀਂ ਬੋਲੇ? ਇਹਨਾਂ ਦੀ ਸਰਕਾਰ 'ਚ ਬਹੁਤ ਬੇਅਦਬੀਆਂ ਹੋਈਆਂ ਨੇ, ਅੱਜ ਇਹ ਸੱਚੇ ਸੁੱਚੇ ਬਣਦੇ ਫਿਰਦੇ ਨੇ।
ਉਹ ਸਾਬਕਾ ਜਥੇਦਾਰ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ।
ਸਾਨੂੰ ਨਹੀਂ ਕਿਸੇ ਪਰਵਾਹ, ਚਾਹੇ ਰਖੜਾ ਚਾਹੇ ਚੰਦੂ ਮਾਜਰਾ, ਅਸੀਂ ਤਾਂ ਲਾਹ ਕੇ ਰੱਖਾਂਗੇ, ਸਾਹਮਣੇ ਕਹਾਂਗੇ ਅਸੀਂ, ਅਸੀਂ ਨਹੀਂ ਡਰਦੇ ਕਿਸੇ ਤੋਂ।
ਬੋਲੇ ਸੋ ਨਿਹਾਲ।
ਪਰ ਪਿਛਲੀ ਵਾਰ ਵੀ ਤੁਸੀਂ ਉਹਨਾਂ ਨੂੰ ਆਇਆ ਹੋਇਆਂ ਨੂੰ ਕਿਹਾ ਜੀ ਉਹਨਾਂ ਦੇ ਮੂੰਹ ਦੇ ਉੱਤੇ, ਉਹ ਕਹਿੰਦੇ ਇਸੇ ਕਰਕੇ ਤਾਂ ਅਸੀਂ ਭਾਈ ਜੇ ਉਹਨਾਂ ਨੇ ਇਨਸਾਫ ਨਹੀਂ ਦਿੱਤੇ ਸਾਡਾ ਜ਼ਮੀਰ ਜਾਗ ਗਿਆ, ਅਸੀਂ ਬਾਹਰ ਆ ਗਏ ਜੀ।
ਕਹਾਂਗੇ ਕਹਾਂਗੇ ਤੇ ਉਦੋਂ ਜੇ ਜ਼ਮੀਰ ਉਦੋਂ ਕਿਉਂ ਨਾ ਜਾਗਿਆ, ਉਦੋਂ ਕਿਉਂ ਨਾ ਅਸਤੀਫੇ ਦਿੱਤੇ ਇਹਨਾਂ ਨੇ? ਅੱਜ ਜ਼ਮੀਰ ਜਾਗ ਗਿਆ, ਕੁਰਸੀਆਂ ਲੈ ਗਈਆਂ ਇਹਨਾਂ ਦੇ ਥੱਲੋਂ। ਉਦੋਂ ਬਾਅਦ ਦੋ ਸਾਲ ਪੰਦਰਾਂ ਦੇ ਵਿੱਚ ਹੋਇਆ ਨਾ, ਸਤਾਰਾਂ ਤੱਕ ਸਰਕਾਰ ਰਹੀ ਇਹਨਾਂ ਦੀ, ਤੇ ਦੋ ਸਾਲਾਂ ਦੇ ਵਿੱਚ ਇਹਨਾਂ ਦਾ ਜ਼ਮੀਰ ਹੀ ਨਹੀਂ ਜਾਗਿਆ।
ਹਾਂਜੀ ਹਾਂ।
ਸਿਰਫ ਇਹ ਲੋਕਾਂ ਨੂੰ ਭਰਮਾਉਣ ਦੇ ਫਿਰਦੇ ਨੇ। ਆ ਲੋਕ ਸਭ ਜਾਣਦੇ ਨੇ, ਭੁੱਲੇ ਨਹੀਂ ਹੋਏ ਇਹ ਇਹਨਾਂ ਨੂੰ, ਕੁਛ ਕਰੀ ਜਾਣ ਇਹ।
ਸੋ ਬਿਲਕੁਲ ਬਾਬਾ ਰਾਜਾ ਰਾਜ ਸਿੰਘ ਜੀ ਪਹੁੰਚੇ ਨੇ। ਤਾਂ ਵੱਡੇ ਸਵਾਲ ਪਿਛਲੀ ਵਾਰ ਵੀ ਇਹਨਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਲੀਡਰ ਪਹੁੰਚ ਆਪਣੀ ਪਾਰਟੀ ਬਣਾਈ ਆ, ਉਹਨਾਂ ਨੂੰ ਸਵਾਲ ਉਹਨਾਂ ਦੇ ਮੂੰਹ ਤੇ ਕੀਤੇ, ਤਾਂ ਹੁਣ ਵੀ surjit singh rakhra ਹੋਰਾਂ ਨੂੰ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਆਪਣਾ ਇਤਰਾਜ਼ ਜਤਾਇਆ ਵੀ ਭਾਈ ਜਦੋਂ ਜਾਗਣ ਦਾ ਵੇਲਾ ਸੀਗਾ ਉਦੋਂ ਤੁਸੀਂ ਨਹੀਂ ਜਾਗੇ। ਖੈਰ ਹੁਣ ਸਮਾਂ ਮਿਲਦਾ ਤੇ ਉੱਥੇ ਕੀ ਇਹਨਾਂ ਦੇ ਵਿਚਾਰ ਰਹਿੰਦੇ ਆ ਉਹ ਵੇਖਣ ਵਾਲੀ ਗੱਲ ਹੋਊਗੀ। ਮਨਵਿੰਦਰ ਸਿੰਘ ਟਿਵਾਣਾ ਨਾਲ jagdeep singh thali, punjabi lok channel.